ਬੱਲੇ ਬੱਲੇ ਪਈ ਘਰ ਘਰ ਪੁੱਤ ਜੰਮਦੇ।
ਬੱਲੇ ਪਈ ਘਰ ਘਰ ਪੁੱਤ ਜੰਮਦੇ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ
ਜੰਮਦੇ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ ਜੰਮਦੇ।
ਰੁਕੋ ਜਰਾ, ਗੌਰ ਨਾਲ ਸੁਣੋ। ਘਰ ਘਰ ਪੁੱਤ ਜੰਮਦੇ, ਪੰਨੂ ਵਰਗਾ ਕਿਸੇ ਨਹੀਂ ਜੰਮਣਾ। ਐਸੀ ਬੋਲੀ ਤੁਸੀਂ ਕਿਸੇ ਲੀਡਰ ਲਈ ਪਹਿਲਾਂ ਕਦੇ ਨਹੀਂ ਸੁਣੀ ਹੋਣੀ।
ਅਰਦਾਸ ਕਰਾਂਗੇ ਵੀ ਖੁਦਾ ਇਹਦੀ ਤੰਦਰੁਸਤੀ ਦੇਵੇ, ਰੱਬ ਇਹਨੂੰ ਬਹੁਤਾ ਦੇਵੇ ਤੇ ਇਹ ਗਰੀਬਾਂ ਨੂੰ ਦੇਵੇ, ਇਹਦੀ ਚੜ੍ਹਦੀ ਕਲਾ ਰੱਖੇ।
ਬੱਲੇ ਵੀ ਘਰ ਘਰ ਪੁੱਤ ਜੰਮਦੇ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ
ਜੰਮਦੇ। ਜੰਮਦੇ।
ਸਾਨੂੰ ਬਹੁਤ ਹੀ ਖੁਸ਼ੀ ਆ ਕਿ ਹਾਏ ਪਿਛਲੇ ਸਾਲ ਵੀ ਸਾਨੂੰ ਇਸੇ ਤਰ੍ਹਾਂ ਲੋਹੜੀ ਵੰਡੀ ਸੀ ਤੇ ਐਤਕੀ ਵੀ ਸਾਨੂੰ ਇਸੇ ਤਰ੍ਹਾਂ ਬੜੀ ਖੁਸ਼ੀ ਦੇ ਨਾਲ ਉਹਨਾਂ ਨੇ ਲੋਹੜੀ ਵੰਡੀ ਆ।
ਬੱਲੇ ਵੀ ਘਰ ਘਰ ਪੁੱਤ ਜੰਮਦੇ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ
ਜੰਮਦੇ।
ਇਹੋ ਜਿਹੇ ਲੀਡਰ ਅਸੀਂ ਅੱਜ ਤੱਕ ਨਾ ਵੇਖਿਆ ਹੀ ਤੇ ਨਾ ਕੋਈ ਹੋਣਾ ਹੀ ਆ। ਇਹ ਸਾਨੂੰ ਪੁੱਤਾਂ ਵਾਂਗੂ ਸਾਨੂੰ ਲੱਗਦਾ ਵਾ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ
ਜੰਮਦੇ।
ਬੜੇ ਅਸੀਂ ਲੀਡਰ ਵੇਖੇ ਆ, ਅੱਜ ਤੱਕ ਕਿਸੇ ਨੇ ਨਹੀਂ ਇਸ ਤਰ੍ਹਾਂ ਕੀਤਾ ਵੀ ਜਿਸ ਤਰ੍ਹਾਂ ਇਹ ਕਰਨ ਡਏ ਆ। ਸਾਰਿਆਂ ਨੂੰ ਬੁਲਾਉਂਦੇ ਆ ਆਪਣੇ ਘਰ ਵਿੱਚ, ਫਿਰ ਲੋਹੜੀ ਦਿੰਦੇ।
ਬੱਲੇ ਵੀ ਘਰ ਘਰ ਪੁੱਤ ਜੰਮਦੇ।
ਪੰਨੂ ਵਰਗਾ ਕਿਸੇ ਨਹੀਂ ਜੰਮੇ, ਪਈ ਘਰ ਘਰ ਪੁੱਤ
ਜੰਮਦੇ।
ਹਲਕਾ ਫਤਿਹਗੜ੍ਹ ਚੂੜੀਆਂ ਦੇ ਹਲਕਾ ਇੰਚਾਰਜ ਤੇ ਪਨਸਪ ਚੇਅਰਮੈਨ ਬਲਬੀਰ ਸਿੰਘ ਪੰਨੂ ਦੇ ਘਰ ਸਵੇਰ ਤੋਂ ਹੀ ਮੇਲੇ ਵਰਗਾ ਮਾਹੌਲ ਦੇਖਣ ਨੂੰ ਮਿਲਿਆ। ਮਾਤਾ ਦਲਜੀਤ ਕੌਰ ਆਪਣੇ ਦਾਨਵੀਰ, ਤੇਜਸਵੀ, ਤਪਸਵੀ ਤੇ ਯੋਧੇ ਪੁੱਤ ਬਲਬੀਰ ਸਿੰਘ ਨੂੰ ਮਿਲ ਰਹੀਆਂ ਢੇਰ ਸਾਰੀਆਂ ਅਸੀਸਾਂ ਵੇਖ ਮਾਣ ਮਹਿਸੂਸ ਕਰ ਰਹੀ ਸੀ। ਚੇਅਰਮੈਨ ਪੰਨੂ ਹਰ ਸਾਲ ਲੋਹੜੀ ਤੇ ਮਾਤਾਵਾਂ, ਧੀਆਂ ਤੇ ਭੈਣਾਂ ਨੂੰ ਤੋਹਫਿਆਂ ਨਾਲ ਨਵਾਜਦਾ ਹੈ। ਆਪਣੇ ਪਿੰਡ ਕੋਟਲਾ ਬਾਮਾ ਖੁਦ ਪਹੁੰਚ ਕੇ ਲੋਹੜੀ ਤੇ ਲੋਹੜੀ ਦੇ ਤੋਹਫੇ ਵੰਡੇ। ਲੋਹੜੀ ਵਾਲੇ ਦਿਨ ਸਵੇਰ ਤੋਂ ਹੀ ਵੱਡੀ ਗਿਣਤੀ 'ਚ ਇਲਾਕੇ ਦੀਆਂ ਮਾਤਾਵਾਂ, ਧੀਆਂ ਤੇ ਭੈਣਾਂ ਅਲੀਵਾਲ ਚੇਅਰਮੈਨ ਬਲਬੀਰ ਸਿੰਘ ਪੰਨੂ ਦੀ ਰਿਹਾਇਸ਼ ਤੇ ਪਹੁੰਚ ਕੇ ਤੋਹਫੇ ਤੇ ਲੋਹੜੀ ਲੈ ਕੇ ਖੁਸ਼ੀ-ਖੁਸ਼ੀ ਜਾਂਦੀਆਂ ਰਹੀਆਂ। ਸਮਾਂ ਸ਼ਾਮ ਦਾ ਹੋਇਆ ਤਾਂ ਫਿਰ ਵੱਡਾ ਇਕੱਠ ਹੋਇਆ। ਪੰਨੂ ਨੇ ਆਪਣੇ ਪਰਿਵਾਰ ਸਮੇਤ ਇਹਨਾਂ ਮਾਤਾਵਾਂ, ਧੀਆਂ ਤੇ ਭੈਣਾਂ ਨਾਲ ਲੋਹੜੀ ਦੀ ਖੁਸ਼ੀ ਸਾਂਝੀ ਕੀਤੀ। ਤੋਹਫਿਆਂ ਨਾਲ ਨਵਾਜ ਕੇ, ਭੁੱਗਾ ਜਲਾ ਕੇ ਲੋਹੜੀ ਦੀ ਰਸਮ ਅਦਾ ਕੀਤੀ। ਬੋਲੀਆਂ ਤੇ ਗਿੱਧਾ ਪਾ ਕੇ ਪੰਨੂ ਪਰਿਵਾਰ ਨਾਲ ਰੌਣਕ ਨੂੰ ਵਧਾਇਆ। ਹਰ ਕੋਈ ਇਹੋ ਕਹਿੰਦਾ ਸੁਣਾਈ ਦਿੱਤਾ, ਬੜੇ ਨੇਤਾ ਆਏ ਪਰ ਸਾਨੂੰ ਕਦੇ ਕਿਸੇ ਨੇ ਇੰਜ ਮਾਣ, ਸਤਿਕਾਰ ਤੇ ਪਿਆਰ ਨਹੀਂ ਦਿੱਤਾ।
ਤੇ ਸਾਡੀ ਸੱਸ ਹੀ ਮਾਵਾਂ ਵੀ, ਉਹ ਵੀ ਇੰਨਾ ਚਿਰ ਹੋ ਗਿਆ ਵਾ, ਉਹ ਵੀ ਇੱਥੇ ਆਉਂਦੀਆਂ ਜਾਂਦੀਆਂ ਰਹੀਆਂ ਵਾ ਤੇ ਅਸੀਂ ਵੀ ਆਉਂਦੇ ਹਾਂ। ਸਾਨੂੰ ਉਹਨਾਂ ਨੇ ਆਪਣੇ ਘਰ ਸੱਦ ਕੇ ਤੇ ਲੋਹੜੀ ਵਾਸਤੇ ਮਿਲਾਇਆ ਵਾ। ਕਦੀ ਵੀ ਕੋਈ ਵੀ ਐਸਾ ਨਹੀਂ ਆ ਕਿ ਜਿਨ੍ਹਾਂ ਨੇ ਕਦੀ ਬੁਲਾਇਆ ਹੋਵੇ, ਪਰ ਪੰਨੂ ਭਾਜੀ ਨੇ ਸਾਨੂੰ ਬੜੇ ਮਾਣ ਨਾਲ ਸਾਨੂੰ ਬੁਲਾਇਆ ਵਾ ਤੇ ਅਸੀਂ ਇਸ ਜਗ੍ਹਾ ਤੇ ਲੋਹੜੀ ਲੈਣ ਆਏ ਆ। ਸਾਨੂੰ ਬਹੁਤ ਹੀ ਖੁਸ਼ੀ ਆ ਕਿ ਹਾਏ ਪਿਛਲੇ ਸਾਲ ਵੀ ਸਾਨੂੰ ਇਸੇ ਤਰ੍ਹਾਂ ਲੋਹੜੀ ਵੰਡੀ ਸੀ ਤੇ ਐਤਕੀ ਵੀ ਸਾਨੂੰ ਇਸੇ ਤਰ੍ਹਾਂ ਬੜੀ ਖੁਸ਼ੀ ਦੇ ਨਾਲ ਉਹਨਾਂ ਨੇ ਲੋਹੜੀ ਵੰਡੀ ਆ।
ਸਾਰੇ ਲੀਡਰ ਤੇ ਜੋ ਵੀ ਸਾਡੀਆਂ ਮੰਗਾਂ ਆਉਂਦੀਆਂ ਸੀ, ਉਹ ਸਾਰੀਆਂ ਖਾ ਪੀ ਕੇ ਲਾਂਭੇ ਹੋ ਜਾਂਦੇ ਤੇ ਸਾਨੂੰ ਕੋਈ ਮੰਗ ਨਹੀਂ ਦਿੰਦਾ। ਤਾਂ ਅਸੀਂ ਤਾਂ ਇਸ ਕਰਕੇ, ਇਸ ਲੀਡਰ ਕਰਕੇ ਅਸੀਂ ਬੋਲੀ ਇਹ ਪਾਈ ਆ ਵੀ ਘਰ ਘਰ ਪੁੱਤ ਜੰਮਦੇ, ਇਸ ਪੰਨੂ ਵਰਗਾ ਕਿਸੇ ਨਹੀਂ ਪੁੱਤ ਜੰਮਣਾ। ਇਹ ਸਾਡਾ ਆਦਰ ਮਾਣ ਕੀਤਾ ਜੀ। ਹਰ ਇੱਕ ਆਹ ਲੋਹੜੀ ਦਾ ਤਿਉਹਾਰ ਵਾ ਤੇ ਸਾਨੂੰ ਪਰੂ ਵੀ ਸੱਦਿਆ ਸੀ ਤੇ ਤਾਂ ਵੀ ਸਾਡਾ ਵੀ ਬਹੁਤ ਝੋਲੀਆਂ ਨੇ ਭਰੀਆਂ ਸਾਡੀਆਂ ਤੇ ਆਦਰ ਮਾਣ ਕੀਤਾ ਸਾਡਾ ਗਰੀਬਾਂ ਲੋਕਾਂ ਦਾ ਤੇ ਅਸੀਂ ਬਹੁਤ ਖੁਸ਼ ਹਾਂ ਤੇ ਸਾਨੂੰ ਬੜਾ ਇਹਦਾ ਚਾਅ ਵਾ ਤੇ ਜੋ ਵੀ ਸਾਨੂੰ ਬਣਾ ਕੇ ਦਿੰਦਾ, ਆਪਣੇ ਜੇਬੇ ਦੇ ਵਿੱਚੋਂ ਪੈਸੇ ਲਾ ਕੇ ਸਾਡਾ ਬਣਾ ਕੇ ਦਿੰਦਾ। ਅਰਦਾਸ ਕਰਾਂਗੇ ਵੀ ਖੁਦਾ ਇਹਦੀ ਤੰਦਰੁਸਤੀ ਦੇਵੇ, ਰੱਬ ਇਹਨੂੰ ਬਹੁਤਾ ਦੇਵੇ ਤੇ ਇਹ ਗਰੀਬਾਂ ਨੂੰ ਦੇਵੇ, ਇਹਦੀ ਚੜ੍ਹਦੀ ਕਲਾ ਰੱਖੇ ਰੱਬ।
ਇਹੋ ਜਿਹੇ ਲੀਡਰ ਅਸੀਂ ਅੱਜ ਤੱਕ ਨਾ ਵੇਖਿਆ ਹੀ ਆ ਤੇ ਨਾ ਕੋਈ ਹੋਣਾ ਹੀ ਆ। ਇਹ ਸਾਨੂੰ ਪੁੱਤਾਂ ਵਾਂਗੂ ਸਾਨੂੰ ਲੱਗਦਾ ਵਾ, ਸਾਰਿਆਂ ਦੀ ਸੁਣਦੇ ਵੀ ਆ। ਕੋਈ ਦੁਖੀ ਬਿਮਾਰ ਹੁੰਦਾ ਵਾ, ਉਹਦੀ ਵੀ ਸਾਰ ਲੈਂਦੇ ਆ, ਇਲਾਜ ਵੀ ਕਰਾਉਂਦੇ ਆ। ਬਾਕੀ ਹੋਰ ਇਹਨਾਂ ਨੂੰ ਬਹੁਤ ਸਾਰੀ ਰੱਬ ਬਰਕਤ ਦੇਵੇ, ਤੰਦਰੁਸਤੀ ਦੇਵੇ। ਬੜੇ ਅਸੀਂ ਲੀਡਰ ਵੇਖੇ ਆ, ਅੱਜ ਤੱਕ ਕਿਸੇ ਨੇ ਨਹੀਂ ਇਸ ਤਰ੍ਹਾਂ ਕੀਤਾ ਵੀ ਜਿਸ ਤਰ੍ਹਾਂ ਇਹ ਕਰਨ ਡੇ ਆ। ਸਾਰਿਆਂ ਨੂੰ ਬੁਲਾਉਂਦੇ ਆ ਆਪਣੇ ਘਰ ਵਿੱਚ, ਫਿਰ ਲੋਹੜੀ ਦਿੰਦੇ। ਪਿਛਲੀ ਵਾਰ ਵੀ ਇਹਨਾਂ ਇਸੇ ਤਰ੍ਹਾਂ ਹੀ ਸੂਟ ਦਿੱਤੇ ਸੀ, ਫਿਰ ਉਹਨਾਂ ਨੂੰ ਸਾਰਾ ਮਤਲਬ ਵਧੀਆ ਤਰੀਕੇ ਨਾਲ ਇਹਨਾਂ ਨੇ ਤੋਰਿਆ ਸੀ। ਇਹਨਾਂ ਨੂੰ ਰੱਬ ਬੜੀ ਬਰਕਤ ਦੇਵੇ।
ਸਭ ਤੋਂ ਪਹਿਲਾਂ ਜੀ ਲੋਹੜੀ ਅਤੇ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ, ਇਹ ਧੀਆਂ ਦੇ ਤਿਉਹਾਰ ਦੀਆਂ ਮੈਂ ਆਪਣੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ, ਪੰਜਾਬ ਦੇ ਵੱਸਦੇ ਵਾਸੀਆਂ ਨੂੰ ਔਰ ਦੇਸਾਂ ਪ੍ਰਦੇਸਾਂ ਵਿੱਚ ਸਾਰੇ ਹੀ ਪੰਜਾਬੀਆਂ ਨੂੰ ਮੈਂ ਆਪਣੇ ਵੱਲੋਂ ਲੋਹੜੀ ਦੇ ਪਵਿੱਤਰ ਤਿਉਹਾਰ ਦੀਆਂ ਅੱਜ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਪ੍ਰਮਾਤਮਾ ਅੱਗੇ ਮੈਂ ਸਾਰਿਆਂ ਤੇ ਕਿਰਪਾ ਕਰਨ ਦੀ ਅਰਦਾਸ ਕਰਦਾ। ਇੱਦਾਂ ਹੀ ਸਾਡਾ ਧੀਆਂ ਨੂੰ ਜਿਹੜਾ ਉੱਚ ਦਰਜਾ, ਧੀਆਂ ਨੂੰ ਮਾਣ ਸਤਿਕਾਰ ਪਿਆਰ ਮਿਲਦਾ ਰਹੇ। ਸਾਡੇ ਵੱਡੇ ਵਡੇਰਿਆਂ ਦੇ ਜੋ ਬਣਾਏ ਤਿਉਹਾਰ ਆ, ਉਹਨਾਂ ਦੇ ਪੂਰਨਿਆਂ 'ਤੇ ਅਸੀਂ ਚੱਲਦੇ ਰਹੀਏ। ਔਰ ਇੱਕ ਬਹਾਨਾ ਵੇਖੋ, ਇੱਕ ਬਹਾਨਾ ਹੁੰਦਾ ਜਿਹੜਾ ਅਸੀਂ ਗਰੀਬ ਪਰਿਵਾਰਾਂ ਦੇ ਨਾਲ ਆਪਣੇ ਸੁੱਖ ਖੁਸ਼ੀ ਦੇ ਪਲ ਸਾਂਝੇ ਕਰ ਸਕਦੇ ਨੇ। ਮੈਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਆਪਣੇ ਪਿੰਡ ਕੋਟਲੇ ਬਾਮੇ ਅਤੇ ਪਿੰਡ ਅਲੀਵਾਲ ਦੇ ਵਿੱਚ ਮੈਂ ਸਾਰੇ ਹੀ ਜਿੰਨੇ ਵੀ ਮੇਰੇ ਆਪਣੇ ਪਰਿਵਾਰ ਨੇ, ਆਪਣੀਆਂ ਮੇਰੀਆਂ ਮਾਤਾਵਾਂ ਨੇ, ਮੇਰੀਆਂ ਭੈਣਾਂ ਨੇ ਔਰ ਮੇਰੇ ਪਰਿਵਾਰ ਦੇ ਜੀਅ ਨੇ, ਜਿਨ੍ਹਾਂ ਦੇ ਨਾਲ ਮੈਂ ਅੱਜ ਵੀ ਲੋਹੜੀ ਦੀ ਖੁਸ਼ੀ ਸਾਂਝੀ ਕਰ ਰਿਹਾ, ਆਪਣੀ ਮਾਤਾ ਜੀ ਦੇ ਨਾਲ, ਆਪਣੇ ਸਾਰੇ ਪਰਿਵਾਰ ਦੇ ਨਾਲ, ਜਿੰਨੇ ਵੀ ਮੇਰੇ ਪਿੰਡ ਵਾਸੀ ਨੇ ਔਰ ਅਲੀਵਾਲ ਦੇ ਵਾਸੀ ਨੇ। ਅੱਜ ਮੈਂ ਬੜੇ ਹੀ ਦਿਲੋਂ ਜੋ ਜਿਨ੍ਹਾਂ ਪਰਿਵਾਰਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ, ਪਿਆਰ ਕਰਦਾ, ਕਿਉਂਕਿ ਇਸ ਪਿੰਡ ਦੇ ਵਿੱਚ ਮੈਂ ਵੱਡਾ ਹੋਇਆ। ਇਸ ਪਿੰਡ ਦੇ ਵਿੱਚ ਬਹੁਤ ਪਰਿਵਾਰ ਇੱਦਾਂ ਦੇ ਨੇ, ਮਾਤਾਵਾਂ ਇੱਦਾਂ ਦੀਆਂ ਨੇ ਜਿਨ੍ਹਾਂ ਨੇ ਮੈਨੂੰ ਉਂਗਲ ਫੜ ਕੇ ਚੱਲਣਾ ਸਿਖਾਇਆ, ਜਿਨ੍ਹਾਂ ਨੇ ਮੇਰੀ ਪਿੱਠ ਦੇ ਉੱਤੇ ਹੱਥ ਰੱਖਿਆ ਜਦੋਂ ਮੈਂ ਰਾਜਨੀਤੀ ਦੇ ਵਿੱਚ ਨਵਾਂ ਨਵਾਂ ਤੁਰਿਆ ਸੀ। ਇੱਥੋਂ ਤੱਕ ਕਿ ਜਿਹੜੀਆਂ ਮੇਰੀਆਂ ਮਾਤਾਵਾਂ ਇੱਕ ਦਿਹਾੜੀ ਦਾ ਕੰਮ ਕਰਦੀਆਂ ਸੀ ਤੇ ਮੈਨੂੰ ਦਿਹਾੜੀ ਦੇ ਕੰਮ ਦੇ ਵਿੱਚੋਂ ਵੀ ਆ ਕੇ ਕੁਛ ਨਾ ਕੁਛ ਯੋਗਦਾਨ ਦੇ ਕੇ ਜਾਂਦੀਆਂ ਸੀ ਵੀ ਅਸੀਂ ਤੇਰੇ ਨਾਲ ਹੈ। ਉਹਨਾਂ ਦਾ ਮੈਂ ਹਮੇਸ਼ਾ ਜਿੰਨਾ ਚਿਰ ਵੀ ਮੇਰੀ ਉਮਰ ਹੈ, ਹਮੇਸ਼ਾ ਰਿਣੀ ਰਹੂੰਗਾ ਔਰ ਉਹਨਾਂ ਦਾ ਮੈਂ ਸਤਿਕਾਰ ਕਰਦਾ ਰਹੂੰਗਾ। ਔਰ ਜਿੰਨੇ ਵੀ ਸਾਡੇ ਹਲਕਾ ਵਾਸੀ ਨੇ, ਉਹਨਾਂ ਨੂੰ ਵੀ ਮੈਂ ਆਪਣੇ ਵੱਲੋਂ ਬੇਨਤੀ ਕਰਦਾ ਵੀ ਧੀਆਂ ਨੂੰ ਇਸ ਤਿਉਹਾਰ ਦੇ, ਅੱਜ ਦੇ ਤਿਉਹਾਰ ਦੇ ਦਿਨ ਦੇ ਅਸੀਂ ਨਿਰਣੇ ਕਰੀਏ ਵੀ ਧੀਆਂ ਨੂੰ ਵੱਧ ਤੋਂ ਵੱਧ ਸਤਿਕਾਰ ਦਿੱਤਾ ਜਾਵੇ। ਔਰ ਜਿੰਨੇ ਵੀ ਸਾਡੇ ਪਿੰਡਾਂ ਦੇ ਵਿੱਚ ਸਰਪੰਚ ਸਾਹਿਬਾਨ ਨੇ, ਉਹਨਾਂ ਸਰਪੰਚਾਂ ਨੂੰ ਵੀ ਮੈਂ ਆਪਣੇ ਵੱਲੋਂ ਵਧਾਈ ਦੇਣਾ, ਨਾਲ ਨਾਲ ਬੇਨਤੀ ਕਰਦਾ ਵੀ ਪਿੰਡਾਂ ਦੇ ਵਿੱਚ ਵੀ ਹਰ ਇੱਕ ਖੁਸ਼ੀ ਨੂੰ ਰਲ ਮਿਲ ਕੇ ਸਾਂਝੀ ਕਰਿਆ ਕਰੋ। ਔਰ ਦੁੱਖ ਦੀ ਘੜੀ ਦੇ ਵਿੱਚ ਜਦੋਂ ਵੀ ਕਿਸੇ ਦੇ ਕੋਈ ਭੀੜ ਪੈਂਦੀ, ਦੁੱਖ ਦੀ ਘੜੀ ਦੇ ਵਿੱਚ ਚਟਾਨ ਬਣ ਕੇ ਨਾਲ ਖੜਿਆ ਕਰੋ। ਲਾਸਟ ਦੇ ਵਿੱਚ ਮੈਂ ਦੁਬਾਰਾ ਪੂਰੇ ਪਿੰਡ ਵਾਸੀਆਂ ਨੂੰ, ਹਲਕਾ ਵਾਸੀਆਂ ਨੂੰ ਔਰ ਦੇਸਾਂ ਵਿਦੇਸਾਂ ਵਿੱਚ ਵਸਦੇ ਸਾਰੇ ਹੀ ਪੰਜਾਬੀਆਂ ਨੂੰ ਲੋਹੜੀ ਅਤੇ ਮਾਘੀ ਦੇ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।